ਹਾਂ ਵੀਰ, ਤੁਹਾਡਾ ਕੀ ਨਾਮ ਆ ਤੇ ਤੁਹਾਡੇ ਨਾਲ ਜਿਹੜੀ ਇਹ ਘਟਨਾ ਵਾਪਰੀ, ਕੀ ਵਾਪਰੀ?
ਮੇਰਾ ਨਾਮ ਰਾਹੁਲ ਸਿੰਗਲਾ ਜੀ। ਮੇਰੀ ਦੁਕਾਨ ਦਾ ਨਾਮ ਗਣਪਤੀ ਟੈਕਸ ਵਾਲਾ, ਮੈਂ ਕੱਪੜੇ ਦਾ ਕੰਮ ਕਰਦਾ।
ਉੱਚੀ ਬੋਲੋ ਜੀ। ਜੀ।
ਮੈਂ ਵੀ ਦੁਕਾਨ ਵਧਾ ਕੇ ਆ ਰਹੀ 8:30 ਵਜੇ।
ਜੀ।
ਮੈਂ ਸਰਦਾਰ ਹੈਂਡਲੂਮ ਵਾਲੀ ਗਲੀ ਦੇ ਵਿੱਚ ਆ ਰਿਹਾ ਸੀਗਾ, ਜੋ ਕਿ ਪੱਤੀ ਰੋਡ ਨੂੰ ਜਾਂਦੀ ਹੈ।
ਜੀ। ਜੀ।
ਉਹਦੇ ਵਿੱਚ ਐਂਟਰ ਹੋਣ ਸਾਰ ਮਤਲਬ ਦੋ ਮੋਟਰਸਾਈਕਲ ਸਵਾਰ ਬੰਦੇ ਆਏ ਅਤੇ ਮੇਰੇ ਹੱਥ ਦੇ ਵਿੱਚ ਝੋਲਾ ਸੀ, ਉਹ ਖੋਹ ਕੇ ਲੈ ਗਏ, ਜਿਹਦੇ ਵਿੱਚ ਮੇਰਾ ਬਹੁਤ ਹੀ ਜ਼ਰੂਰੀ ਸਮਾਨ ਸੀ।
ਜੀ। ਜੀ। ਕੀਮਤੀ ਸਮਾਨ ਸੀ ਤੁਹਾਡਾ?
ਬਹੁਤ।
ਕੋਈ ਪੈਸੇ ਵੀ ਸੀਗੇ ਉਹਦੇ ਵਿੱਚ?
ਪੈਸੇ ਨਹੀਂ ਜੀ, ਮੇਰੇ ਕਾਗਜ਼ਾਤ ਸੀ ਬਹੁਤ ਜ਼ਰੂਰੀ, ਮੋਬਾਇਲ ਸੀਗਾ, ਉਹ ਸਾਰਾ ਕੁਛ ਖੋਹ ਕੇ ਲੈ ਗਏ।
ਜੀ। ਮੋਬਾਇਲ ਵੀ ਲੈ ਗਏ ਖੋਹ ਕੇ?
ਹਾਂਜੀ, ਮੋਬਾਇਲ।
ਕਾਹਦੇ 'ਤੇ ਸੀਗੇ, ਮੋਟਰਸਾਈਕਲ 'ਤੇ ਸੀ ਉਹ?
ਮੋਟਰਸਾਈਕਲ 'ਤੇ ਸੀ, ਦੋ ਬੰਦੇ ਸੀਗੇ ਜੀ, ਡੀਲਕਸ ਮੋਟਰਸਾਈਕਲ ਸੀ ਮੇਰੇ ਹਿਸਾਬ ਨਾਲ।
ਅੱਛਾ, ਮੋਨੇ ਸੀਗੇ?
ਮੋਨੇ।
ਠੀਕ ਹੈ, ਕੋਈ ਸੱਟ ਪੇਟ ਤਾਂ ਨਹੀਂ ਮਾਰੀ ਤੁਹਾਡੇ?
ਨਹੀਂ, ਸੱਟ ਫੇਟ ਕੋਈ ਨਹੀਂ ਮਾਰੀ ਜੀ, ਲੈ ਕੇ ਫਰਾਰ ਹੋ।
ਪਹਿਲਾਂ ਵੀ ਇੱਥੇ ਕਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਜਾਂ ਪਹਿਲੀ ਵਾਰ ਹੋਇਆ ਤੁਹਾਡੇ ਨਾਲ ਇੱਦਾਂ?
ਮੇਰੇ ਨਾਲ ਫਸਟ ਟਾਈਮ ਹੋਇਆ ਜੀ।
ਤੁਹਾਡੇ ਨਾਲ ਫਸਟ ਟਾਈਮ ਹੋਇਆ।
ਹਾਂ, ਊਂ ਬਥੇਰਾ ਬਹੁਤ ਹੁੰਦਾ ਰਹਿੰਦਾ, ਕਾਲਜ ਦੀਆਂ ਕੁੜੀਆਂ ਤੋਂ ਮੋਬਾਇਲ ਮੂਲ ਖੋਹ ਕੇ ਲੈ ਕੇ ਜਾਂਦੇ ਰਹਿੰਦੇ ਆਮ ਨੋਰਮਲ ਤੋਂ। ਨੇ ਜੀ ਹੁਣ ਇਸ ਟਾਈਮ 9, 8:30, 9 ਦਾ ਟਾਈਮ ਹੈ।
ਤੁਹਾਡਾ ਇੱਕ ਵਾਰ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਵੀ ਧਿਆਨ ਦੇ ਵਿੱਚ ਲਿਆਓ ਹੈ ਨਾ, ਜਿਹੜਾ ਚੌਂਕੀ ਤੁਹਾਨੂੰ ਲੋਕਲ ਪੈਂਦੀ ਹੈ ਬੱਸ ਸਟੈਂਡ।
ਇਹ ਬੱਸ ਸਟੈਂਡ ਵਾਲੀ ਪੈਂਦੀ ਆ।
ਅਤੇ
ਇਹੀ ਹੈ ਜੀ, ਸਾਡੇ ਕਾਗਜ਼ਾਤ ਵਾਪਸ ਕਰਾ ਦੇਣ ਜੀ, ਸਾਡਾ ਮਿਹਰਬਾਨੀ ਕਰਨ, ਬਹੁਤ ਜ਼ਰੂਰੀ ਆ ਸਾਡੇ ਲਈ।
ਉਹਨਾਂ ਦੇ ਮੂੰਹ ਢੱਕੇ ਹੋਏ ਸੀਗੇ ਜਾਂ ਮੂੰਹ ਮਤਲਬ ਇੱਦਾਂ?
ਮੂੰਹ ਕੋਈ ਢਕਿਆ ਵਾ ਨਹੀਂ।
ਮੂੰਹ ਢੱਕਿਆ ਹੋਇਆ ਨਹੀਂ ਸੀ। ਅਤੇ ਕਿਸ ਤਰ੍ਹਾਂ ਦਾ ਹੁਲੀਆ ਸੀ, ਕੋਈ ਹੁਲੀਆ ਯਾਦ ਆ ਤੁਹਾਡੇ?
ਨਹੀਂ, ਕੋਈ ਨਹੀਂ, ਬੈਕ ਹੀ ਦਿਖੀ ਜੀ ਮੈਨੂੰ ਤਾਂ।
ਕੋਈ ਕੁੱਟਮਾਰ ਤਾਂ ਨਹੀਂ ਤੁਹਾਡੇ ਨਾਲ ਕੀਤੀ ਗਈ?
ਨਹੀਂ, ਕੋਈ ਕੁੱਟ ਮਾਰ ਨਹੀਂ ਕਰੀ, ਕੁਛ ਨਹੀਂ ਕਰਿਆ, ਬਸ ਜਾਂਦੇ ਜਾਂਦੇ ਰਾਸਤੇ 'ਚ ਖੋਹ ਕੇ ਲੈ ਗਏ।
ਧੱਕੇ ਨਾਲ ਬੈਗ ਖੋਹ ਕੇ ਲੈ ਗਏ। ਤੁਸੀਂ ਨਹੀਂ ਕੋਈ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਕੁੱਟ ਮਾਰਨ ਦੀ ਕੋਸ਼ਿਸ਼?
ਨਹੀਂ, ਮੈਂ ਜੀ ਮੇਰੇ ਹੱਥ 'ਚ ਸਮਾਨ ਸੀਗਾ ਝੋਲਾ, ਤੁਹਾਨੂੰ ਦੱਸੀ ਹੈ ਨਾ, ਮੋਬਾਇਲ ਖਿੱਚਿਆ ਸੀ ਉਹਨਾਂ ਨੇ ਮੇਰਾ, ਪਰ ਮੇਰੇ ਹੱਥ 'ਚ ਜੋ ਸਮਾਨ ਸੀ, ਮੇਰੇ ਝੋਲਾ ਸੀਗਾ, ਮੈਂ ਉਹੀ ਉਹਨਾਂ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਦਬੋਚ ਲਿਆ।
ਤੁਸੀਂ ਮੋਬਾਇਲ ਆਪਣਾ ਸੁਣਦੇ ਆ ਰਹੇ ਸੀਗੇ?
ਨਹੀਂ, ਮੇਰੇ ਹੱਥ 'ਚ ਸੀਗਾ ਮੋਬਾਇਲ ਬਸ।
ਹਾਂ, ਹੱਥ ਦੇ ਵਿੱਚ ਮੋਬਾਇਲ ਸੀਗਾ, ਹੱਥ 'ਚੋਂ ਹੀ ਖੋਹ ਕੇ ਲੈ ਗਏ, ਨਾਲੇ ਬੈਗ ਧੱਕੇ ਨਾਲ ਖੋਹ ਕੇ ਲੈ ਗਏ।
ਹੱਥ 'ਚ
ਕੋਈ ਸੱਟ ਪੇਟ ਤਾਂ ਨਹੀਂ ਮਾਰੀ ਤੁਹਾਡੇ?
ਨਹੀਂ ਜੀ, ਨਹੀਂ, ਕੋਈ ਹੱਥੋਂ ਪਾਈ ਕੋਈ।
ਕੋਈ ਹੱਥੋਂ ਪਾਈ ਹੋਈ ਤੁਹਾਡੇ ਨਾਲ? ਅਤੇ ਤੁਸੀਂ ਆਪਣਾ ਬੈਗ ਇੰਨਾ ਆਸਾਨੀ ਦੇ ਨਾਲ ਹੀ ਦੇ ਤਾ ਉਹਨਾਂ ਨੂੰ?
ਸਰ, ਉਹਨਾਂ ਨੇ ਮੇਰਾ ਮੋਬਾਇਲ ਖੋਹਿਆ ਸੀਗਾ।
ਜੀ।
ਮੈਂ ਉਹਨਾਂ ਦੇ ਕੁਛ ਨਾ ਕੁਛ ਮਾਰਨ ਦੀ ਜਗ੍ਹਾ 'ਤੇ ਉਹਨੇ ਬੈਗ ਥਰੋ ਕਰਿਆ, ਉਹਨਾਂ ਨੇ ਬੈਗ ਪੁੱਟ ਲਿਆ, ਮਗਰੋਂ ਆਈਂ ਸਿੱਧਾ ਜਾ ਕੇ ਉਹਨਾਂ ਦੀ ਢੂਹੀ 'ਤੇ ਵੱਜਿਆ, ਉਹਨੇ ਐਂ ਕਵਰ ਕਰ ਲਿਆ, ਆਈ ਲੈ ਕੇ।
ਅੱਛਾ, ਜਾਣੀ ਤੁਸੀਂ ਬੈਗ ਮਾਰਿਆ ਉਹਨਾਂ ਦੇ ਇੱਕ ਵਾਰ,
ਹਾਂ, ਬੈਗ ਮੈਂ ਮਾਰਿਆ ਉਹਨਾਂ ਦੇ,
ਵੀ ਉਦੋਂ ਬਾਅਦ ਉਹ ਬੈਗ ਵੀ ਲੈ ਕੇ ਭੱਜ ਗਏ।
ਬੈਗ ਵੀ ਲੈ।
ਠੀਕ ਹੈ ਜੀ।